ਇਸ ਤੋਂ ਬਾਅਦ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਹੋਇਆ 1469 ਈਸਵੀ ਦੇ ਵਿੱਚ ਕੱਤਕ ਦੀ ਪੂਰਨਮਾਸ਼ੀ ਨੂੰ ਰਾਏ ਭੋਏ ਦੀ ਤਲਵੰਡੀ ਪੰਜਾਬ, ਜੋ ਸਥਾਨ ਅੱਜ ਕੱਲ੍ਹ ਨਨਕਾਣਾ ਸਾਹਿਬ ਪਾਕਿਸਤਾਨ ਦੇ ਵਿੱਚ ਮੌਜੂਦ ਹੈ। ਆਪ ਜੀ ਦੇ ਪਿਤਾ ਦਾ ਨਾਮ ਮਹਿਤਾ ਕਾਲੂ ਸੀ ਤੇ ਮਾਤਾ ਦਾ ਨਾਮ ਮਾਤਾ ਤ੍ਰਿਪਤਾ ਸੀ। ਜੇਕਰ ਆਪ ਜੀ ਦੇ ਪਰਿਵਾਰ ਦੇ ਪਿਛੋਕੜ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਦਾ ਪਹਿਲਾ ਪਿੰਡ ਪੱਠੇਵਿੰਡ ਸੀ, ਜਿੱਥੇ ਅੱਜ ਡੇਰਾ ਬਾਬਾ ਨਾਨਕ ਹੈ। ਇਸ ਅਸਥਾਨ ਦੇ ਉੱਤੇ ਇਹਨਾਂ ਦੇ ਬਜ਼ੁਰਗਾਂ ਦਾ ਪਿੰਡ ਸੀ। ਗੁਰੂ ਨਾਨਕ ਸਾਹਿਬ ਜੀ ਦੇ ਪੜਦਾਦੇ ਦਾ ਨਾਮ ਰਾਮ ਨਾਰਾਇਣ ਸੀ ਤੇ ਗੁਰੂ ਨਾਨਕ ਸਾਹਿਬ ਜੀ ਦੇ ਦਾਦੇ ਦਾ ਨਾਮ ਸ਼ਿਵ ਨਾਰਾਇਣ ਸੀ ਤੇ ਦਾਦੀ ਦਾ ਨਾਮ ਮਾਤਾ ਬਨਾਰਸੀ ਸੀ। ਇਸ ਤੋਂ ਬਾਅਦ ਸ਼ਿਵ ਨਾਰਾਇਣ ਦੇ ਘਰ ਮਾਤਾ ਬਨਾਰਸੀ ਜੀ ਦੀ ਕੁੱਖੋਂ ਦੋ ਪੁੱਤਰਾਂ ਦਾ ਜਨਮ ਹੋਇਆ। ਇੱਕ ਦਾ ਨਾਮ ਭਾਈ ਲਾਲੂ ਜੀ ਤੇ ਦੂਸਰੇ ਦਾ ਨਾਮ ਇਤਿਹਾਸ ਦੇ ਵਿੱਚ ਮਹਿਤਾ ਕਾਲੂ ਜੀ ਆਉਂਦਾ ਹੈ। ਮਹਿਤਾ ਕਾਲੂ ਜੀ ਜਦ ਵੱਡੇ ਹੋਏ ਤਾਂ ਆਪ ਜੀ ਬੜੀ ਹੀ ਹੁਸ਼ਿਆਰੀ ਤੇ ਸੂਝ-ਬੂਝ ਦੇ ਨਾਲ ਕਾਰੋਬਾਰ ਸੰਭਾਲਦੇ ਸਨ। ਇਹਨਾਂ ਦੀ ਕਾਰੋਬਾਰ ਸੰਭਾਲਣ ਦੀ ਸਿਆਣਪ ਦੇ ਸਦਕਾ ਆਪ ਜੀ ਪੱਠੇਵਿੰਡ ਤੋਂ ਚੱਲ ਕੇ ਰਾਏ ਭੋਏ ਦੀ ਤਲਵੰਡੀ ਆ ਕੇ ਰਹਿਣ ਲੱਗੇ। ਮਹਿਤਾ ਕਾਲੂ ਜੀ ਦਾ ਰਿਸ਼ਤਾ ਲਾਹੌਰ ਦੇ ਇੱਕ ਪਿੰਡ ਚਾਹਲ ਦੇ ਵਿੱਚ ਹੋਇਆ। ਚਾਹਲ ਪਿੰਡ ਦੇ ਵਸਨੀਕ ਭਾਈ ਰਾਮਾ ਤੇ ਉਹਨਾਂ ਦੀ ਘਰਵਾਲੀ ਮਾਤਾ ਭਰਾਈ ਜੀ ਸਨ। ਇਹਨਾਂ ਦੋਹਾਂ ਦੀ ਸੁਪੁੱਤਰੀ ਮਾਤਾ ਤ੍ਰਿਪਤਾ ਜੀ ਸਨ, ਜਿਨ੍ਹਾਂ ਦਾ ਰਿਸ਼ਤਾ ਮਹਿਤਾ ਕਾਲੂ ਜੀ ਨਾਲ ਹੋਇਆ। ਮਹਿਤਾ ਕਾਲੂ ਜੀ ਅਤੇ ਮਾਤਾ ਤ੍ਰਿਪਤਾ ਜੀ ਦੇ ਘਰ ਸੰਨ 1464 ਦੇ ਵਿੱਚ ਇੱਕ ਬੇਟੀ ਦਾ ਜਨਮ ਹੋਇਆ। ਉਸ ਵੇਲੇ ਮਾਤਾ ਤ੍ਰਿਪਤਾ ਜੀ ਆਪਣੇ ਪੇਕੇ ਚਾਹਲ ਪਿੰਡ ਵਿੱਚ ਹੀ ਸਨ, ਜਿਸ ਵੇਲੇ ਆਪ ਜੀ ਦੀ ਕੁੱਖੋਂ ਬੱਚੀ ਨੇ ਜਨਮ ਲਿਆ। ਨਾਨਕਿਆਂ ਨੂੰ ਪਿਆਰੀ ਹੋਣ ਕਰਕੇ ਆਪ ਜੀ ਦੇ ਨਾਨਕਿਆਂ ਨੇ ਆਪ ਦਾ ਨਾਮ ਨਾਨਕੀ ਰੱਖ ਦਿੱਤਾ। ਕਰੀਬ 5 ਸਾਲ ਨਾਨਕੀ ਜੀ ਨੂੰ ਆਪਣੇ ਮਾਤਾ-ਪਿਤਾ ਦੇ ਨਾਲ ਖੇਡਦਿਆਂ ਤੇ ਲਾਡ ਲਡਾਉਂਦਿਆਂ ਗੁਜ਼ਰ ਗਏ। ਉਸ ਤੋਂ ਬਾਅਦ 1469 ਈਸਵੀ ਵਿੱਚ ਸਤਿਗੁਰੂ ਨਾਨਕ ਪਾਤਸ਼ਾਹ ਜੀ ਦਾ ਪ੍ਰਕਾਸ਼ ਹੋਇਆ। ਇਤਿਹਾਸ ਦੇ ਵਿੱਚ ਇਹ ਦਿਨ ਬੜਾ ਹੀ ਸੁਭਾਗਾ ਗਿਣਿਆ ਜਾਂਦਾ ਹੈ। ਇਸ ਪਿੰਡ ਵਿੱਚ ਮਹਿਤਾ ਕਾਲੂ ਜੀ ਦਾ ਪਰਿਵਾਰ ਨਵਾਂ ਸੀ, ਪਰ ਮਹਿਤਾ ਕਾਲੂ ਜੀ ਦੇ ਪੈਸੇ ਪੱਖੋਂ ਖੁੱਲ੍ਹਾ ਵਿਵਹਾਰ ਹੋਣ ਕਰਕੇ ਜਦੋਂ ਵੀ ਕਿਤੇ ਇਸ ਪਿੰਡ ਦੀ ਦੌਲਤਾ ਦਾਈ ਨੇ ਮਹਿਤਾ ਕਾਲੂ ਜੀ ਨੂੰ ਮਿਲਣਾ, ਤਾਂ ਉਸ ਨੇ ਹਰ ਵਾਰੀ ਇੱਕੋ ਹੀ ਗੱਲ ਕਹਿਣੀ, "ਮਹਿਤਾ ਜੀ, ਤੁਹਾਡਾ ਘਰ ਬਹੁਤ ਹੀ ਰੱਜਿਆ ਪੁੱਜਿਆ ਹੈ। ਉਂਝ ਰੱਜੇ ਪੁੱਜੇ ਘਰ ਬੜੇ ਨੇ ਜੋ ਆਪਣੇ ਸਕੇ ਸੰਬੰਧੀਆਂ ਨੂੰ ਤਾਂ ਬੱਚੇ ਜੰਮਣ ਤੇ ਚੰਗੇ ਕੱਪੜੇ ਦੇ ਦੇਣਗੇ, ਪਰ ਜਦੋਂ ਦਾਈ ਨੂੰ ਦੇਣ ਦੀ ਵਾਰੀ ਆਉਂਦੀ ਹੈ ਤਾਂ ਸਭ ਤੋਂ ਬੇਕਾਰ ਕੱਪੜਾ ਖਰੀਦ ਕੇ ਦਿੰਦੇ ਨੇ।"
ਪਹਿਲੇ ਸਮਿਆਂ ਦੇ ਵਿੱਚ ਜਦੋਂ ਰੱਬ ਕਿਸੇ ਦੀ ਕੁੱਖ ਨੂੰ ਭਾਗ ਲਾਉਂਦਾ ਸੀ ਤਾਂ ਉਦੋਂ ਦਾਈਆਂ ਹੀ ਆ ਕੇ ਦੇਖਦੀਆਂ ਸਨ, ਜਿਸ ਕਰਕੇ ਦਾਈ ਨੂੰ ਉਹਨਾਂ ਦੇ ਘਰ ਦਾ ਲੰਮੇ ਸਮੇਂ ਤੋਂ ਪਤਾ ਹੋਣ ਕਰਕੇ ਉਹਨਾਂ ਦੇ ਨਾਲ ਮੋਹ ਪ੍ਰੇਮ ਸੀ। ਦੌਲਤਾ ਦਾਈ ਨੇ ਮਹਿਤਾ ਕਾਲੂ ਜੀ ਨੂੰ ਕਿਹਾ ਕਿ ਤੁਸੀਂ ਨਵੇਂ ਆਏ ਹੋ, ਮੈਂ ਸੁਣਿਆ ਹੈ ਤੁਸੀਂ ਬੜੇ ਦਾਨੀ ਹੋ, ਇਸ ਲਈ ਮੈਂ ਚਾਹੁੰਦੀ ਹਾਂ ਕਿ ਜਿਸ ਦਿਨ ਮੈਂ ਤੁਹਾਡੇ ਘਰੋਂ ਜਾਵਾਂ ਤੇ ਉਸ ਦਿਨ ਮੈਂ ਹੋਰਨਾਂ ਦੇ ਨਾਲੋਂ ਵੱਧ ਖੁਸ਼ ਹੋ ਕੇ ਜਾਵਾਂ। ਮਹਿਤਾ ਕਾਲੂ ਜੀ ਨੇ ਉਹਨਾਂ ਨੂੰ ਇਹੀ ਜਵਾਬ ਦਿੱਤਾ ਕਿ ਦੌਲਤਾ ਜੀ, ਤੁਸੀਂ ਫਿਕਰ ਨਾ ਕਰੋ, ਮੈਂ ਕੋਈ ਵੀ ਕਮੀ ਨਹੀਂ ਰਹਿਣ ਦਿਆਂਗਾ। ਪਰ ਯਾਦ ਰੱਖਿਓ, ਜਦ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਹੋਇਆ, ਦੌਲਤਾ ਦਾਈ ਨੇ ਉਸ ਵੇਲੇ ਗੁਰੂ ਸਾਹਿਬ ਦੇ ਸਭ ਤੋਂ ਪਹਿਲਾਂ ਦੀਦਾਰ ਕੀਤੇ ਸਨ। ਜਿਉਂ-ਜਿਉਂ ਗੁਰੂ ਨਾਨਕ ਸਾਹਿਬ ਜੀ ਦੀ ਵਡਿਆਈ ਵਧੀ, ਦੌਲਤਾ ਦਾਈ ਅਕਸਰ ਇਹ ਗੱਲ ਕਿਹਾ ਕਰਦੀ ਸੀ ਕਿ ਮੈਨੂੰ ਆਪਣੇ ਮਾਪਿਆਂ ਤੇ ਬੜਾ ਇਤਰਾਜ਼ ਸੀ, ਜਿਸ ਨੇ ਕਦੇ ਢਿੱਡ ਭਰ ਕੇ ਰੋਟੀ ਨਹੀਂ ਖਾਧੀ, ਜਿਸ ਨੇ ਕਦੇ ਮਨ ਭਾਉਂਦਾ ਕੱਪੜਾ ਨਹੀਂ ਪਹਿਨਿਆ ਤੇ ਜਿਸ ਨੇ ਕਦੇ ਪਰਿਵਾਰ ਦਾ ਸੁੱਖ ਨਾ ਦੇਖਿਆ ਹੋਵੇ ਤੇ ਉਸ ਦਾ ਨਾਮ ਦੌਲਤਾ ਰੱਖਿਆ ਹੋਵੇ ਜੋ ਉਸ ਨੂੰ ਭਾਉਂਦਾ ਨਹੀਂ ਸੀ। ਨਾਮ ਦੌਲਤਾਂ, ਦੌਲਤਾਂ ਦਾ ਮਤਲਬ ਹੁੰਦਾ ਅਮੀਰ ਤੇ ਦੌਲਤ ਵਾਲੀ। ਪਰ ਗੁਰੂ ਸਾਹਿਬ ਦੇ ਪ੍ਰਕਾਸ਼ ਤੋਂ ਬਾਅਦ ਦੌਲਤਾਂ ਆਪਣੇ ਆਪ ਨੂੰ ਬੜੀ ਵਡਭਾਗੀ ਸਮਝਦੀ ਸੀ, ਜਿਸ ਨੇ ਗੁਰੂ ਨਾਨਕ ਸਾਹਿਬ ਜੀ ਦੇ ਸਭ ਤੋਂ ਪਹਿਲਾਂ ਦਰਸ਼ਨ ਦੀਦਾਰੇ ਕੀਤੇ ਸਨ। ਇਹ ਹੱਥ ਬੜੇ ਸੁਭਾਗੇ ਨੇ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਗੁਰੂ ਨਾਨਕ ਸਾਹਿਬ ਜੀ ਦੇ ਚਰਨ ਪਰਸੇ ਸਨ। ਪਰ ਦੌਲਤਾਂ ਵਾਕਈ ਹੀ ਦੌਲਤਮੰਦ ਬਣ ਗਈ, ਜਦੋਂ ਉਸ ਨੂੰ ਸਤਿਗੁਰੂ ਜੀ ਦੇ ਪਵਿੱਤਰ ਦੀਦਾਰਾਂ ਦੇ ਕਾਰਨ ਇਤਿਹਾਸ ਦੇ ਪੰਨਿਆਂ ਦੇ ਉੱਪਰ ਉਸ ਦਾ ਨਾਮ ਲਿਖਿਆ ਗਿਆ। ਇਤਿਹਾਸ ਦੱਸਦਿਆਂ ਤੋਂ ਇੱਕ ਨਹੀਂ ਅਨੇਕਾਂ ਭੁੱਲਾਂ ਹੋ ਜਾਂਦੀਆਂ ਹਨ। ਗੁਰੂ ਸਾਹਿਬ ਤੇ ਸਾਧ ਸੰਗਤ ਜੀ ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।